ਵਿੱਚ।
ਬਹੁਤ ਧੰਨਵਾਦ।
ਆਪਣੇ ਕੋਲ ਤਕਰੀਬਨ ਤਿੰਨ ਕੁ ਮਿੰਟ ਹੈਗੇ ਆ ਤੇ ਕੱਲੀ ਕੱਲੀ ਖਬਰ ਆਪਾਂ ਅਪਡੇਟ ਕਰਾਂਗੇ ਜੀ। ਜੀ
ਬਿਲਕੁਲ ਭੁਪਿੰਦਰ ਜੀ, ਪਿਛਲੇ ਦਿਨਾਂ ਦੇ ਵਿੱਚ ਜਿਹੜੇ ਮੁੱਖ ਮੰਤਰੀ ਪੰਜਾਬ ਨੇ, ਜਿਹੜੇ ਸੂਬੇ ਦੇ ਹੈੱਡ ਨੇ, ਉਹ ਉਹਨਾਂ ਦੀ ਸਿਹਤ ਨਾਸਾਜ਼ ਹੋ ਗਈ ਸੀ ਤੇ ਉਹ ਹਸਪੀਟਲਾਈਜ਼ਡ ਰਹੇ ਨੇ ਤੇ ਕਰੀਬ ਚਾਰ ਦਿਨ ਹਸਪਤਾਲ ਦੇ ਵਿੱਚ ਰਹੇ ਤੇ ਕਈ ਇਸ ਤਰ੍ਹਾਂ ਦੇ ਸਵਾਲ ਉੱਠੇ ਕਿ ਕੀ ਕਿਹੜੀ ਬਿਮਾਰੀ ਹੋਈ, ਕਿਸ ਕਾਰਨ ਹੋਇਆ। ਤਾਂ ਬਹੁਤੀ ਜਾਣਕਾਰੀ ਤਾਂ ਬਾਹਰ ਨਹੀਂ ਆਈ ਹੈਗੀ, ਪਰ ਕਈ ਇਸ ਦੇ ਨਾਲ ਹੀ ਸਵਾਲ ਵੀ ਉੱਠੇ ਕਿ ਕੋਈ ਐਮ ਐਲ ਏ ਨਹੀਂ ਗਿਆ, ਕਿਸੇ ਨੇ ਟਵੀਟ ਨਹੀਂ ਕੀਤਾ, ਕੀ ਕਾਰਨ ਰਿਹਾ। ਤਾਂ ਸਿਰਫ ਜਦੋਂ ਪ੍ਰਗਟ ਸਿੰਘ ਹੋਰੀ ਜਾਂਦੇ ਨੇ ਕਾਂਗਰਸ ਦੇ ਵਿਧਾਇਕ, ਉਹ ਤੋਂ ਬਾਅਦ ਫਿਰ ਹਰਪਾਲ ਚੀਮਾ, ਜਦੋਂ ਉਹਨਾਂ ਨੇ ਸਵਾਲ ਚੁੱਕੇ ਕਿ ਅਜਿਹਾ ਕੀ ਹੋ ਗਿਆ ਕਿ ਕੋਈ ਸੀਐਮ ਦੀ ਖਬਰ ਲੈਣ ਨਹੀਂ ਜਾ ਰਿਹਾ, ਤੇ ਉਸ ਤੋਂ ਬਾਅਦ ਫਿਰ ਸੰਦੀਪ ਪਾਠਕ ਗਏ, ਫਿਰ ਹਰਪਾਲ ਚੀਮਾ ਗਏ ਜਾਂ ਕੁਝ ਹੋਰ ਇੱਕ ਇੱਕਾ ਦੁੱਕਾ ਆਗੂ ਗਏ। ਹਾਲਾਂਕਿ ਅਮੂਮਨ ਇਹ ਹੁੰਦਾ ਕਿ ਜਦੋਂ ਇਸ ਤਰ੍ਹਾਂ ਦਾ ਕੋਈ ਗੱਲ ਹੋਵੇ ਤਾਂ ਪੂਰੀ ਜਿਹੜੀ ਲੀਡਰਸ਼ਿਪ ਹੁੰਦੀ ਆ ਉਹ ਇੱਕ ਤਰ੍ਹਾਂ ਦੇ ਨਾਲ ਨਾਲ ਖੜੀ ਹੁੰਦੀ ਹੈ। ਚਾਹੇ ਤੁਸੀਂ ਪਰਿਵਾਰਾਂ ਦੇ ਵਿੱਚ ਵੀ ਦੇਖੋ ਕਿ ਅਕਸਰ ਹੁੰਦਾ ਕਿ ਜੇ ਕਿਸੇ ਦੇ ਪਰਿਵਾਰ ਦੇ ਵਿੱਚ ਵੀ ਕੁਝ ਹੋਵੇ ਤਾਂ ਸਕੇ ਸੰਬੰਧੀ ਜਿਹੜੇ ਨੇ ਉਹ ਤੁਹਾਨੂੰ ਤੁਰੰਤ ਜਿਹੜੇ ਮੌਕੇ ਤੇ ਮੌਜੂਦ ਦਿਖਣਗੇ। ਇੱਕ ਹੌਸਲਾ ਅਫਜ਼ਾਈ ਦੀ ਵੀ ਗੱਲ ਹੁੰਦੀ ਹੈ, ਇੱਕ ਇਹ ਵੀ ਹੁੰਦਾ ਕਿ ਅਸੀਂ ਤੁਹਾਡੀ ਫਿਕਰ ਕਰਦੇ ਹਾਂ। ਪਰ ਸੀਐਮ ਸਾਹਿਬ ਚਾਰ ਦਿਨ ਹਸਪੀਟਲਾਈਜ਼ਡ ਰਹੇ ਤੇ ਕਈ ਤਰ੍ਹਾਂ ਦੀਆਂ ਚਰਚਾਵਾਂ ਉੜੀਆਂ। ਪਿਛਲੇ ਉਸ ਦਿਨਾਂ ਦੇ ਵਿੱਚ ਇਹ ਵੀ ਗੱਲਾਂ ਸਾਹਮਣੇ ਆਈਆਂ ਕਿ ਸ਼ਾਇਦ ਕੁਝ ਵੱਡਾ ਬਦਲਾਅ ਹੋ ਰਿਹਾ ਹੈ। ਸੰਧਵਾਂ ਜਿਹੜੇ ਸਪੀਕਰ ਨੇ ਕੁਲਤਾਰ ਸਿੰਘ ਸੰਧਵਾਂ, ਉਹਨਾਂ ਦੀ ਸਿਕਿਉਰਿਟੀ ਨੂੰ ਲੈ ਕੇ ਵੀ ਚਰਚਾਵਾਂ ਹੋਈਆਂ ਕਿ ਉਹਨਾਂ ਦੀ ਸਿਕਿਉਰਿਟੀ ਵਧਾਈ ਜਾ ਰਹੀ ਹੈ, ਕੁਝ ਚੇਂਜਸ ਹੋ ਰਹੀਆਂ ਨੇ। ਹਾਲਾਂਕਿ ਹਾਲੇ ਨਹੀਂ ਹੋਇਆ ਕੁਝ ਵੀ ਇਸ ਤਰ੍ਹਾਂ ਦਾ, ਪਰ ਚਰਚਾ ਨੇ ਇੱਕ ਨਵੀਂ ਚਰਚਾ ਜ਼ਰੂਰ ਛੇੜ ਦਿੱਤੀ ਹੈ ਕਿ ਆਖਰ ਅਜਿਹਾ ਕਿਉਂ ਹੈ, ਕੀ ਟੈਂਪਰੇਚਰ ਚੈੱਕ ਕੀਤਾ ਜਾ ਰਿਹਾ ਪੰਜਾਬ ਦੀ ਜਨਤਾ ਦਾ, ਪੰਜਾਬ ਦੇ ਐਮ ਐਲ ਏਜ਼ ਦਾ, ਕਿ ਕਿਵੇਂ ਦਾ ਰਿਐਕਟ ਕਰਦੇ ਨੇ ਜੇ ਕੁਝ ਇਸ ਤਰ੍ਹਾਂ ਦਾ ਅਸੀਂ ਬਦਲਾਅ ਕਰਦੇ ਹਾਂ ਜਾਂ ਕਦੋਂ ਕਰਦੇ ਹਾਂ, ਇਹ ਦੇਖਣਾ ਹੋਵੇਗਾ। ਪਰ ਇਸ ਤਰ੍ਹਾਂ ਦੀਆਂ ਚਰਚਾਵਾਂ ਦਾ ਬਾਜ਼ਾਰ ਜਿਹੜਾ ਹੈ ਪਿਛਲੇ ਦਿਨਾਂ ਦੇ ਵਿੱਚ ਬਹੁਤ ਗਰਮ ਰਿਹਾ। ਕਹਿੰਦੇ ਹੁੰਦੇ ਆ ਕਿ ਜਿਹੜਾ ਧੂੰਆਂ ਕਿਸੇ ਕਾਰਨ ਹੀ ਉੱਠਦਾ, ਬਿਨਾਂ ਕਾਰਨ ਧੂੰਆਂ ਨਹੀਂ ਉੱਠਦਾ ਹੈਗਾ। ਤਾਂ ਇਹ ਸਾਰੇ ਬਹੁਤ ਸਾਰੇ ਸਵਾਲ ਨੇ ਜਿਹੜੇ ਸਮੇਂ ਦੇ ਨਾਲ ਕਲੀਅਰ ਹੋਣਗੇ। ਦੂਜੇ ਪਾਸੇ ਹਰਿਆਣਾ ਦੀ ਇਲੈਕਸ਼ਨ ਜਿਹੜੀ ਆ ਉਹ ਪੰਜ ਤਰੀਕ ਨੂੰ ਹੈ, ਉਸ ਤੋਂ ਬਾਅਦ ਦਿੱਲੀ ਦੀ ਵੀ ਇਲੈਕਸ਼ਨ ਹੈ, ਬਹੁਤ ਕੁਝ ਹੈ। ਤੇ ਇਸ ਢੰਗ ਦੇ ਨਾਲ ਪੰਜਾਬ ਦੀ ਰਾਜਨੀਤੀ ਜਿਹੜੀ ਹੈ ਕਿਸ ਕਰਵਟ ਬਦਲਦੀ ਹੈ ਦੇਖਣਾ ਹੋਏਗਾ। ਤੇ ਇਸ ਦੇ ਨਾਲ ਹੀ ਪਿੰਡਾਂ ਦੇ ਵਿੱਚ ਪੰਚਾਇਤਾਂ ਨੂੰ ਲੈ ਕੇ ਬਹੁਤ ਵੱਡੇ ਪੱਧਰ ਤੇ ਸਰਪੰਚ ਚੁਣਨ ਦੇ ਲਈ, ਸਰਪੰਚ ਬਣਨ ਦੇ ਲਈ ਬਹੁਤ ਜ਼ੋਰ ਅਜ਼ਮਾਇਸ਼ ਹੋ ਰਹੀ ਹੈ। ਹੈਰਾਨ ਹੋਵੋਗੇ ਤੁਸੀਂ, ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਦਾ ਪਿੰਡ ਹੈ ਹਰਦੋਰਵਾਲ ਕਲਾਂ, ਉੱਥੋਂ ਦਾ ਇੱਕ ਸ਼ਖਸ ਹੈ ਆਤਮਾ ਸਿੰਘ, ਤੇ ਉਹਨੇ ਦੋ ਕਰੋੜ ਰੁਪਏ ਕਿਹਾ ਹੈ ਕਿ ਮੈਂ ਪਿੰਡ ਤੇ ਲਾ ਦੂੰਗਾ, ਮੈਨੂੰ ਸਰਪੰਚ ਬਣਾ ਦਿਓ।
ਜੀ।
ਉਹਦੀ ਵੀਡੀਓ ਵੀ ਕਾਫੀ ਵਾਇਰਲ ਹੋਈ ਤੇ ਉਹ ਬੀਜੇਪੀ ਦੇ ਨਾਲ ਸੰਬੰਧਿਤ ਹੈ। ਤੇ ਇਸ ਤੇ ਸਵਾਲ ਵੀ ਚੁੱਕੇ ਜਾ ਰਹੇ ਨੇ ਕਿ ਖਰੀਦਣ ਦੀ ਗੱਲਾਂ ਹੋਣ ਲੱਗ ਗਈਆਂ ਕਿ ਸਿਰਫ ਧਨਾਢ ਲੋਕ ਹੀ ਸਰਪੰਚ ਬਣਨਗੇ, ਲੋਕਤੰਤਰ ਕਿੱਥੇ ਹੈਗਾ ਜੀ। ਤੇ ਇਸੇ ਤਰ੍ਹਾਂ ਇੱਕ ਮੁਕਤਸਰ ਦਾ ਪਿੰਡ ਹੈ ਕੋਠੇ ਚੀਦਿਆ, ਉੱਥੋਂ ਦੀ ਬੋਲੀ ਲੱਗੀ ਕਿ ਪੈਂਤੀ ਲੱਖ ਰੁਪਇਆ ਅਸੀਂ ਲਾਵਾਂਗੇ। ਉਹ ਗੁਰੂ ਘਰ ਤੇ ਕਹਿੰਦੇ ਸੀ ਕਿ ਅਸੀਂ ਗੁਰੂ ਘਰ ਤੇ ਲਾਵਾਂਗੇ, ਚਾਹੇ ਗੁਰੂ ਘਰ ਤੇ ਲਾਉਣਾ ਹੋਵੇ ਤੇ ਚਾਹੇ ਪਿੰਡ ਦੇ ਵਿਕਾਸ ਤੇ, ਏਵਜ਼ ਦੇ ਵਿੱਚ ਤੁਸੀਂ ਕੀ ਲੈ ਰਹੇ ਹੋ ਕਿ ਸਾਨੂੰ ਸਰਪੰਚੀ ਦਿਓ ਫੇਰ ਅਸੀਂ ਲਾਵਾਂਗੇ ਇਸ ਤਰ੍ਹਾਂ ਸੌਦੇਬਾਜ਼ੀ ਜਿਹੜੀ ਆ ਉਹ ਪਿੰਡਾਂ ਦੇ ਵਿੱਚ ਹੋ ਰਹੀ ਹੈ, ਕਿਤੇ ਲੁਕਵੇਂ ਢੰਗ ਦੇ ਨਾਲ, ਕਿਤੇ ਸ਼ਰੇਆਮ ਹੋ ਰਹੀ ਹੈ।
ਜੀ।
ਜੇ ਲੋਕਤੰਤਰ ਹੈ, ਵੋਟਾਂ ਦੀ ਗੱਲ ਹੋ ਰਹੀ ਹੈ, ਚਲੋ ਠੀਕ ਹੈ ਸਰਬਸੰਮਤੀ ਹੋਣੀ ਚਾਹੀਦੀ ਹੈ, ਪਰ ਸਰਬਸੰਮਤੀ ਤਾਂ ਲੋਕਾਂ ਦੀ ਰਾਏ ਦੇ ਨਾਲ ਹੁੰਦੀ ਹੈ।
ਇਹ ਤਾਂ ਫਿਰ ਖਰੀਦਣ ਵਾਲੀ ਗੱਲ ਹੋ ਗਈ। ਤਾਂ ਕਈ ਥਾਵਾਂ ਤੋਂ ਅਜਿਹੀਆਂ ਵੀ ਖਬਰਾਂ ਜਿਹੜੀਆਂ ਨੇ ਉਹ ਆ ਰਹੀਆਂ ਨੇ ਕਿ ਜਿਹੜੀ ਸਰਪੰਚੀ ਹੈ ਉਹ ਖਰੀਦੀ ਜਾ ਰਹੀ ਹੈ। ਉਹਦੇ ਪਿੱਛੇ ਕੀ ਕਾਰਨ ਹੈ? ਕੀ ਕੋਈ ਅੱਗੇ ਭ੍ਰਿਸ਼ਟਾਚਾਰ ਇੰਨਾ ਵੱਡੇ ਪੱਧਰ ਤੇ ਕਰਨਾ ਹੈ ਜਾਂ ਕੀ ਕਰਨਾ ਹੈ? ਕਿਉਂ ਇੰਨੀ ਸਰਪੰਚੀ ਦੇ ਲਈ ਹੋੜ ਮਚੀ ਹੋਈ ਹੈ? ਜਾਂ ਫਿਰ ਕੀ ਸਟੇਟਸ ਸਿੰਬਲ ਹੈ ਸਰਪੰਚੀ ਕਈ ਪਿੰਡਾਂ ਦੇ ਵਿੱਚ, ਕਈ ਲੋਕਾਂ ਦੇ ਲਈ? ਇਹ ਸਾਰੀਆਂ ਚੀਜ਼ਾਂ ਨੇ ਪੰਜਾਬ ਦੇ ਵਿੱਚ। ਤੇ ਇੱਕ ਦੁਖਦਾਈ ਵੀ ਖਬਰ ਹੈ, ਇੱਕ ਸੜਕ ਹਾਦਸਾ ਹੋਇਆ ਜਿਸ ਦੇ ਵਿੱਚ ਚਾਰ ਲੋਕਾਂ ਦੀ ਕਰੀਬ ਮੌਤ ਹੋ ਗਈ ਹੈ।
ਜੀ।
ਬਟਾਲਾ ਕਾਦੀਆਂ ਰੋਡ ਤੇ ਇੱਕ ਪ੍ਰਾਈਵੇਟ ਬੱਸ ਸੀ ਤੇ ਦੱਸਿਆ ਜਾ ਰਿਹਾ ਕਿ ਕਿਸੇ ਸਕੂਟੀ ਸਵਾਰ ਨੂੰ ਬਚਾਉਂਦੇ ਹੋਏ ਇੱਕ ਬੇਕਾਬੂ ਹੋ ਗਈ ਬੱਸ ਤੇ ਪਲਟ ਗਈ, ਜਿਸ ਦੇ ਵਿੱਚ ਚਾਰ ਕਰੀਬ ਲੋਕ ਜ਼ਖਮੀ ਹੋਏ ਨੇ, ਕਈ ਕ੍ਰਿਟੀਕਲ ਵੀ ਨੇ। ਸੋ ਪੰਜਾਬ ਦੇ ਵਿੱਚ ਇਸੇ ਤਰ੍ਹਾਂ ਦੀਆਂ ਖਬਰਾਂ ਨੇ। ਇਸ ਵੇਲੇ ਜਿਹੜਾ ਚੋਣ ਮੈਦਾਨ ਹੈ ਸਰਪੰਚੀ ਨੂੰ ਲੈ ਕੇ ਉਹ ਪੂਰੀ ਤਰ੍ਹਾਂ ਭਖਿਆ ਹੋਇਆ, ਪਰ ਪਾਰਟੀਬਾਜ਼ੀ ਵੀ ਹੋ ਰਹੀ ਹੈ ਪਿੰਡਾਂ ਦੇ ਵਿੱਚ, ਕਿਉਂਕਿ ਕਾਂਗਰਸ ਆਪਣੇ ਉਮੀਦਵਾਰਾਂ ਦੀ ਸਪੋਰਟ ਕਰ ਰਹੀ ਹੈ, ਦੂਜੀਆਂ ਪਾਰਟੀਆਂ ਆਪਣੇ ਉਮੀਦਵਾਰਾਂ ਦੀ ਸਪੋਰਟ ਕਰ ਰਹੀਆਂ। ਤੇ ਇੱਕ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਜੈਤੋ ਤੋਂ ਅਮੋਲਕ ਸਿੰਘ ਉਹ ਇੱਕ ਪਿੰਡ 'ਚ ਜਾਂਦੇ ਨੇ, ਕਹਿੰਦੇ ਆਹ ਖੜਾ ਬੰਦਾ, ਇਹਨੂੰ ਅਸੀਂ ਸਰਪੰਚ ਬਣਾਤਾ, ਕੋਈ ਕੈਂਡੀਡੇਟ ਨਹੀਂ ਕਹਿੰਦੇ, ਸਰਪੰਚ ਬਣਾਤਾ, ਜੇ ਕਿਸੇ ਨੇ ਇਹਦੇ ਵੱਲ ਉਂਗਲ ਚੁੱਕੀ ਤਾਂ ਦੇਖ ਲਿਓ।
ਜੀ, ਲਓ ਜੀ, ਆਪਾਂ ਰਹਿਣ ਜੀ ਕੱਲ ਨੂੰ ਇਹੀ ਬਦਮਾਸ਼ੀ ਇੱਥੋਂ ਹੀ ਜਿਹੜੀ ਜੇ ਆਮ ਆਦਮੀ ਪਾਰਟੀ ਵੀ ਕਰ ਰਹੀ ਆ ਤੇ ਉਧਰ ਬੀਜੇਪੀ ਵਾਲੇ ਕਹਿੰਦੇ ਦੋ ਕਰੋੜ ਲਾ ਦਾਂਗੇ, ਤੇ ਕੱਲ ਨੂੰ ਸਟਾਰਟਿੰਗ ਦੇ ਵਿੱਚ ਆਪਾਂ ਖਬਰ ਜਿਹੜੀਆਂ ਜੀ ਇਹ ਪੰਚਾਇਤੀ ਚੋਣਾਂ ਨੂੰ ਲੈ ਕੇ ਖਬਰ।